ਫਰੀਦਾ ਜਿਨ ਲੋਇਨ ਜਗ ਮੋਹਿਆ।
ਸਾਧ ਸੰਗਤ ਜੀ, ਇੱਕ ਵਾਰ ਬ੍ਰਹਮ ਗਿਆਨੀ ਮਹਾਰਾਜ ਭਗਤ ਫਰੀਦ ਸਾਹਿਬ ਜੀ ਤੁਰੇ ਜਾਣ। ਸਾਧ ਸੰਗਤ ਜੀ, ਰਾਸਤੇ ਵਿੱਚ ਇੱਕ ਵੇਸ਼ਵਾ ਦਾ ਕੋਠਾ ਆਇਆ। ਉਹ ਵੇਸ਼ਵਾ ਆਪਣੀ ਗੋਲੀ ਨੂੰ ਕੁੱਟ ਰਹੀ ਸੀ। ਸਾਧ ਸੰਗਤ ਜੀ, ਤੇ ਉੱਚੀ ਉੱਚੀ ਕਹਿੰਦੀ ਸੀ, ਤੂੰ ਮੇਰੀਆਂ ਅੱਖਾਂ ਦੇ ਵਿੱਚ ਬਰੀਕ ਸੁਰਮਾ ਕਾਹਤੋਂ ਨਹੀਂ ਪਾਇਆ? ਇਸੇ ਕਰਕੇ ਬਰੀਕ ਕਰਕੇ ਪੀਸ ਕੇ ਕਿਉਂ ਨਹੀਂ ਪਾਇਆ? ਉਦੋਂ ਪੀਸ ਕੇ ਸੁਰਮਾ ਪਾਇਆ ਜਾਂਦਾ ਸੀ, ਪਿਛਲੇ ਸਮਿਆਂ ਦੀ ਗੱਲ ਹੈ। ਸਾਧ ਸੰਗਤ ਜੀ, ਇਉਂ ਆਪਣੀ ਨਾ ਵੇਸ਼ਵਾ ਗੋਲੀ ਨੂੰ ਕੁੱਟ ਰਹੀ ਸੀ, ਭਾਵ ਕਿ ਸੇਵਾਦਾਰਨੀ ਨੂੰ, ਨੌਕਰਾਣੀ ਨੂੰ ਕੁੱਟ ਰਹੀ ਸੀ। ਸਾਧ ਸੰਗਤ ਜੀ, ਕਿ ਮੇਰੀਆਂ ਅੱਖਾਂ ਵਿੱਚ ਰੜਕ ਪੈਂਦੀ ਹੈ। ਕੁਝ ਸਮਾਂ ਸਾਧ ਸੰਗਤ ਜਦੋਂ ਹੋਇਆ, ਇਉਂ ਬਾਬਾ ਫਰੀਦ ਸਾਹਿਬ ਜੀ ਮਹਾਰਾਜ ਹੱਸ ਕੇ ਲੰਘ ਗਏ। ਸਾਧ ਸੰਗਤ ਜੀ, ਜਦੋਂ ਕੰਨਾਂ ਵਿੱਚ ਇਉਂ ਆਵਾਜ਼ ਪਈ ਮਹਾਰਾਜ ਦੇ, ਹੱਸ ਕੇ ਲੰਘ ਗਏ। <clears throat> ਕੁਝ ਸਮਾਂ ਹੋਇਆ, ਉਹ ਵੇਸ਼ਵਾ ਨੂੰ ਕੋਹੜ ਹੋ ਗਿਆ। ਮਹਾਰਾਜ ਕਹਿੰਦੇ ਜਦੋਂ ਕੋਹੜ ਹੋਇਆ, ਸਾਧ ਸੰਗਤ ਜੀ, ਜਦੋਂ ਕੋਹੜ ਹੋਣ ਕਰਕੇ ਹੁਣ ਕੋਈ ਨੇੜੇ ਨਹੀਂ ਆਉਂਦਾ। ਵੈਸੇ ਵੀ ਬਿਪਤ ਪਰੀ ਸਭ ਹੀ ਸੰਗ ਛਾਡਤ, ਕੋਊ ਨਾ ਆਵਤ ਨੇਰੇ। ਗੁਰਬਾਣੀ ਨੇ ਤਾਂ ਸੱਚ ਦੱਸ ਦਿੱਤਾ, ਜਨਨ ਪਿਤਾ ਲੋਕ ਸੁਤ ਬਨਤਾ, ਹੋਏ ਨਾ ਕਿਸ ਕੀ ਧਰਿਆ, ਕੋਈ ਨਹੀਂ ਕਿਸੇ ਦਾ ਆਸਰਾ ਬਣਦਾ। ਸਾਧ ਸੰਗਤ ਜੀ, ਜਦੋਂ ਉਸ ਨੂੰ ਕੋਹੜ ਹੋਇਆ, ਕੋਹੜ ਕਰਕੇ ਉਹ ਮਰ ਗਈ। ਤੇ ਕਿਸੇ ਨੇ ਕੋਹੜੀ ਜਾਣ ਕੇ ਘੜੀਸ ਕੇ ਸਾਧ ਸੰਗਤ ਜੀ ਉਹਨੂੰ ਜੰਗਲ ਵਿੱਚ ਸੁੱਟ ਦਿੱਤਾ, ਧੂਹ ਕੇ ਕਬਰ ਵਿੱਚ ਵੀ ਨਾ ਦੱਬੀ, ਕਹਿੰਦੇ ਨੇੜੇ ਹੀ ਨਹੀਂ ਜਾਣਾ। ਉਹਦੇ ਮਾਸ ਨੂੰ ਤਾਂ ਜਾਨਵਰਾਂ ਨੇ ਖਾ ਲਿਆ। ਜਦੋਂ ਜਾਨਵਰਾਂ ਨੇ ਖਾ ਲਿਆ, ਉੱਥੇ ਪਿੰਜਰ ਪਿਆ ਰਹਿ ਗਿਆ। ਮਹਾਰਾਜ ਬਾਬਾ ਫਰੀਦ ਸਾਹਿਬ ਸੱਚੇ ਪਾਤਸ਼ਾਹ ਜੀ ਇੱਕ ਦਿਨ ਨਾ ਉਹ ਜੰਗਲ ਵਿੱਚੋਂ ਦੀ ਲੰਘੇ ਜਾਣ, ਬ੍ਰਹਮ ਗਿਆਨੀ ਹੋਣ ਕਰਕੇ ਮਹਾਰਾਜ ਨੇ ਵੇਖ ਲਿਆ ਕਿ ਪਿੰਜਰ ਉਸ ਵੇਸ਼ਵਾ ਦਾ ਹੈ। ਗੁਰਮੁਖ ਇੰਨੀ ਤੀਖਣ ਬੁੱਧੀ ਹੁੰਦੀ ਹੈ। ਸਤਿਗੁਰਾਂ ਜੀ ਨੇ ਐਵੇਂ ਨਹੀਂ ਆਖਿਆ, ਸਤਿਗੁਰ ਮਿਲਿਆ ਦਿਵ ਦ੍ਰਿਸ਼ਟ ਹੋਈ। ਇੱਕ ਤੇ ਆਹ ਅੱਖਾਂ ਇਹਨਾਂ, ਇੱਕ ਦਿਵ ਦ੍ਰਿਸ਼ਟੀ ਹੈ। ਉਹ ਸਾਧ ਸੰਗਤ ਜੀ ਮਹਾਰਾਜ ਦੇ ਨਾਮ ਜਪਣ ਅਭਿਆਸ ਕਰਕੇ ਉਹਦੀ ਕਿਰਪਾ ਨਾਲ ਹੀ ਮਿਲਦੀ ਹੈ। ਉਹ ਜਿਹੜੀ ਦਿਵ ਦ੍ਰਿਸ਼ਟੀ ਹੁੰਦੀ ਹੈ ਸਾਧ ਸੰਗਤ ਜੀ, ਉਹ ਅੰਤਰਜਾਮਤਾ ਵਾਲੀ ਦ੍ਰਿਸ਼ਟੀ ਹੁੰਦੀ ਹੈ। ਸਾਰਿਆਂ ਵਿੱਚ ਜਿਵੇਂ ਪਰਮੇਸ਼ਰ ਹੀ ਵਿਖਦਾ ਆ। ਇਸੇ ਪ੍ਰਕਾਰ ਬ੍ਰਹਮ ਗਿਆਨੀ ਮਹਾਰਾਜ ਬਾਬਾ ਫਰੀਦ ਸਾਹਿਬ ਜੀ ਆਪਣੀ ਮੌਜ ਵਿੱਚ ਹੀ ਤੁਰੇ ਜਾਂਦੇ ਐ, ਜੰਗਲ ਵੱਲ ਨੂੰ ਗਏ ਨੇ। ਜਦੋਂ ਮਹਾਰਾਜ ਨੇ ਉੱਥੇ ਜਾ ਕਰਕੇ ਵੇਖਿਆ ਕਿ ਉਹ ਜਿਹੜੇ ਸਾਧ ਸੰਗਤ ਜੀ ਜਾਨਵਰ ਨੇ ਮਾਸ ਖਾਂਦੇ ਐ, ਉੱਥੇ ਕਾਂ ਆ ਕੇ ਮਾਸ ਖਾ ਰਹੇ ਨੇ, ਪਿੰਜਰ ਸਾਧ ਸੰਗਤ ਜੀ ਪਿਆ ਹੈ। ਆਪਣੀ ਆਤਮਿਕ ਤਾਕਤ ਦੇ ਨਾਲ ਬ੍ਰਹਮ ਗਿਆਨ ਦੇ ਦੁਆਰਾ ਜਦੋਂ ਵੇਖਿਆ ਮਹਾਰਾਜ ਨੇ, ਕਿ ਇਹ ਪਿੰਜਰ ਸਰੀਰ ਤਾਂ ਉਸ ਵੇਸ਼ਵਾ ਦਾ ਹੈ, ਉਹਦੇ ਵਿੱਚ ਕਿਸੇ ਨੇ ਸਾਧ ਸੰਗਤ ਜੀ ਪੰਛੀ ਨੇ ਆਲ੍ਹਣਾ ਬਣਾ ਲਿਆ, ਸਿਰ ਵਾਲੇ ਥਾਂ ਤੇ ਹੀ ਆਲ੍ਹਣਾ ਬਣਾ ਲਿਆ। ਧਿਆਨ ਦਿਓ, ਜਿੱਥੇ ਜਿਹੜਾ ਵੇਸ਼ਵਾ ਦਾ ਸਿਰ ਸੀ ਮੂੰਹ, ਉੱਥੇ ਸਾਧ ਸੰਗਤ ਜੀ ਆਲ੍ਹਣਾ ਬਣਾ ਲਿਆ। ਉਹਦੇ ਵਿੱਚ ਪੰਛੀ ਨੇ ਬੱਚੇ ਦਿੱਤੇ ਐ। ਬੱਚੇ ਸਾਧ ਸੰਗਤ ਜੀ ਅੱਖਾਂ ਦੀਆਂ ਖੁੱਡਾਂ ਰਾਹੀਂ ਮੂੰਹ ਕੱਢੀ ਬੈਠੇ ਐ, ਬਾਹਰ ਨੂੰ ਵੇਖ ਰਹੇ ਨੇ ਮੂੰਹ ਚੱਕ ਚੱਕ ਕੇ। ਜਦੋਂ ਮਹਾਰਾਜ ਜੀ ਉਸ ਪਿੰਜਰ ਵੱਲ ਵੇਖ ਕੇ ਆਏ, ਉਹਦੀ ਹਾਲਤ ਨੂੰ ਵੇਖ ਕਰਕੇ ਮਹਾਰਾਜ ਕੋਲ ਆ ਗਏ। ਸਾਧ ਸੰਗਤ ਜੀ, ਸਤਿਗੁਰਾਂ ਜੀ ਨੇ ਵੇਖਿਆ, ਭਗਤ ਜੀ ਨੇ ਵੇਖਿਆ ਕਿਵੇਂ ਇਹ ਪਿੰਜਰ ਰੁਲਦਾ ਫਿਰਦਾ ਏ। ਇਸੇ ਪ੍ਰਕਾਰ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਉਹ ਸਮਾਂ ਯਾਦ ਕੀਤਾ ਆ ਜਦੋਂ ਇਹ ਵੇਸ਼ਵਾ ਗੋਲੀ ਨੂੰ ਕੁੱਟਦੀ ਸੀ। ਇਹ ਹਾਲਤ ਨੂੰ ਵੇਖ ਕਰਕੇ ਮਹਾਰਾਜ ਸ਼ਲੋਕ ਉਚਾਰਦੇ ਐ। ਸੱਚੇ ਪਾਤਸ਼ਾਹ ਸਮਝਾਉਂਦੇ ਹਨ, ਹੇ ਵੇਸ਼ਵਾ,
ਫਰੀਦਾ ਜਿਨ ਲੋਇਣ ਜਗ ਮੋਹਿਆ।
ਜਿਹੜੀਆਂ ਅੱਖਾਂ ਦੇ ਨਾਲ ਤੂੰ ਦੁਨੀਆ ਨੂੰ ਮੋਹਿੰਦੀ ਸੀ, ਤੇਰੀਆਂ ਅੱਖਾਂ ਨੂੰ ਵੇਖ ਕਰਕੇ ਲੋਕ ਤੇਰੇ ਕੋਲ ਚੱਲ ਕੇ ਆਉਂਦੇ ਸੀ। ਮਹਾਰਾਜ ਬਾਬਾ ਫਰੀਦ ਸਾਹਿਬ ਕਹਿੰਦੇ, ਹੇ ਭਾਈ ਵੇਸ਼ਵਾ, ਜਿਨ੍ਹਾਂ ਅੱਖਾਂ ਦੇ ਨੇਤਰਾਂ ਦੇ ਨਾਲ ਤੇਰੇ ਇਸ ਜਗਤ ਨੂੰ, ਇਹ ਸੰਸਾਰ ਤੈਨੂੰ ਵਿਸ਼ਈ ਪੁਰਖ ਤੈਨੂੰ ਮਹਾਰਾਜ ਕਹਿੰਦੇ ਵੇਖਣ ਆਉਂਦੇ ਸੀ। ਜਿਨ ਲੋਇਨ ਜਗ ਮੋਹਿਆ, ਜਿਨ੍ਹਾਂ ਅੱਖਾਂ ਕਰਕੇ ਤੂੰ ਸਾਰੇ ਜਗਤ ਨੂੰ ਮੋਹਿਆ ਹੋਇਆ ਸੀ, ਮੋਹਿਤ ਕੀਤਾ ਹੋਇਆ ਸੀ। ਅੱਖਾਂ ਤੇਰੀਆਂ ਕੰਵਲ, ਮਹਾਰਾਜ ਕਹਿੰਦੇ ਇਹ ਨੈਣ ਤੇਰੇ ਕੰਵਲ ਫੁੱਲ ਵਰਗੇ ਸਨ। ਮਹਾਰਾਜ ਕਹਿੰਦੇ ਮੋਟੀਆਂ ਔਰ ਪਤਲੀਆਂ ਅੱਖਾਂ ਹੋਣ ਕਰਕੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਨੇ ਸੰਸਾਰ ਨੂੰ ਤੂੰ ਮੋਹਿਆ ਸੀ।
ਸੇ ਲੋਇਣ ਮੈਂ ਡਿਠ।
ਹੇ ਵੇਸ਼ਵਾ, ਉਸ ਅੱਖਾਂ ਨੂੰ ਮੈਂ ਕਹਿੰਦੇ ਵੇਖਿਆ ਆ, ਅੱਜ ਮੈਂ ਅੱਖਾਂ ਨੂੰ ਹੀ ਵੇਖ ਲਿਆ। ਤੂੰ ਆਪਣੀ ਗੋਲੀ ਨੂੰ ਕੁੱਟਦੀ ਸੀ ਕਿ ਮੇਰੀਆਂ ਅੱਖਾਂ ਦੇ ਵਿੱਚ ਇਹ ਬਰੀਕ ਸੁਰਮਾ ਕਰਕੇ ਪੀਸ ਕੇ ਕਾਹਤੋਂ ਨਹੀਂ ਪਾਇਆ, ਅੱਖਾਂ ਵਿੱਚ ਰੜਕ ਪੈਂਦੀ ਏ, ਮੋਟਾ ਸੁਰਮਾ ਤੂੰ ਪਾ ਦਿੱਤਾ। ਉਸ ਵੇਲੇ ਤਾਂ ਤੂੰ ਗੋਲੀ ਨੂੰ ਕੁੱਟਦੀ ਸੀ, ਆ ਵੇਖ ਤੇਰੀ ਹੁਣ ਹਾਲਤ ਕੀ ਹੈ, ਪਿੰਜਰ ਤੇਰਾ ਜੰਗਲ ਵਿੱਚ ਪਿਆ ਹੈ। ਮਹਾਰਾਜ ਕਹਿੰਦੇ ਜਿਹੜੇ ਮੂੰਹ ਥਾਈਂ ਤੂੰ ਕਿਤੇ ਬੋਲਦੀ ਸੀ, ਜਿਹੜੀਆਂ ਅੱਖਾਂ ਦੇ ਕਰਕੇ ਤੂੰ ਗੋਲੀ ਨੂੰ ਕੁੱਟਦੀ ਸੀ, ਮਹਾਰਾਜ ਕਹਿੰਦੇ ਉਹੀ ਅੱਖਾਂ ਦੀਆਂ ਖੁੱਡਾਂ ਦੇ ਵਿੱਚ ਇਹ ਜਿਹੜੇ ਪੰਛੀ ਦੇ ਬੱਚੇ ਦਿੱਤੇ ਹੋਏ ਨੇ ਤੇ ਮੂੰਹ ਕੱਢੀ ਬੈਠੇ ਬਾਹਰ ਨੂੰ ਧੌਣ ਚੱਕ ਕੇ ਵੇਖਦੇ ਐ। ਜਿਹੜੀਆਂ ਅੱਖਾਂ ਦੇ ਨਾਲ ਤੂੰ ਕਿਤੇ ਸੰਸਾਰ ਨੂੰ ਵੇਖਿਆ ਸੀ, ਜਿਹੜੀਆਂ ਅੱਖਾਂ ਦੇ ਨਾਲ ਕਿਤੇ ਤੂੰ ਇਹ ਜਗਤ ਦੇ ਪੁਰਸ਼ਾਂ ਨੂੰ ਵੇਖਿਆ ਸੀ, ਉਹ ਕਹਿੰਦੇ ਅੱਖਾਂ ਹੁਣ ਮੈਂ ਤੇਰੇ ਸਰੀਰ ਨੂੰ ਵੇਖ ਰਿਹਾ ਭਾਈ।
ਕੱਜਲ ਰੇਖ ਨਾ ਸਹਿਦਿਆ।
ਹਾਂ, ਕੱਜਲ ਰੇਖ ਨਾ ਸਹਿਦਿਆ। ਜਿਹੜੇ ਨੇਤਰ ਮਹਾਰਾਜ ਕਹਿੰਦੇ ਉਸ ਵੇਲੇ ਸੁਰਮੇ ਦੀ ਮੋਟੀ ਰੇਖਾ ਨਹੀਂ ਸੀ ਮਹਾਰਾਜ ਕਹਿੰਦੇ ਸਹਿੰਦੇ, ਸਹਾਰਦੇ ਤੱਕ ਨਹੀਂ ਸੀ, ਕੱਜਲ ਦੀ ਰੇਖਾ ਨਹੀਂ ਸੀ ਸਹਾਰਦੇ ਤੇਰੇ ਨੇਤਰ।
ਸੇ ਪੰਖੀ ਸੂਏ ਬਹਿਠ।
ਅੱਜ ਮਹਾਰਾਜ ਕਹਿੰਦੇ ਉਹਨਾਂ ਹੀ ਅੱਖਾਂ ਦੇ ਵਿੱਚ ਪੰਛੀ ਐ ਸਾਧ ਸੰਗਤ ਜੀ, ਉਹਨਾਂ ਦੇ ਸੂਏ ਬੱਚੇ ਬੈਠੇ ਐ। ਦੇਹ ਕਰਕੇ ਤੈਨੂੰ ਮਾਣ ਬਹੁਤ ਸੀ ਆਪਣੇ ਸਰੀਰ ਦਾ, ਤੇਰੇ ਸਰੀਰ ਨੂੰ ਤਾਂ ਕਿਸੇ ਨੇ ਕਬਰ ਵਿੱਚ ਵੀ ਨਹੀਂ ਦੱਬਿਆ। ਮਹਾਰਾਜ ਕਹਿੰਦੇ ਅੱਖਾਂ ਦਾ ਮਾਣ ਸੀ, ਉਸ ਅੱਖਾਂ ਦੇ ਵਿੱਚ ਪੰਛੀਆਂ ਨੇ ਬੱਚੇ ਦਿੱਤੇ ਹੋਏ ਨੇ, ਸੇ ਪੰਖੀ ਸੂਏ ਬਹਿਠ। ਸਾਧ ਸੰਗਤ ਜੀ, ਫਾਰਸੀ ਭਾਸ਼ਾ ਦੇ ਵਿੱਚ ਸੂਏ ਨਾਮ ਬੱਚੇ ਦਾ ਹੈ ਤੇ ਸੰਸਕ੍ਰਿਤ ਭਾਸ਼ਾ ਵਿੱਚ ਸੂਏ ਨਾਮ ਜੰਮਣ ਦਾ ਹੈ। ਮਹਾਰਾਜ ਕਹਿੰਦੇ ਪੰਖੀਆਂ ਨੇ ਬੱਚੇ ਦਿੱਤੇ, ਜੰਮੇ ਨੇ, ਬੈਠੇ ਨੇ ਤੇਰੀਆਂ ਅੱਖਾਂ ਦੇ ਵਿੱਚ, ਜਿਹੜੀਆਂ ਤੇਰੀਆਂ ਅੱਖਾਂ ਕਦੇ ਕੱਜਲ ਦੀਆਂ ਰੇਖਾਂ ਨਹੀਂ ਸਹਿੰਦੀਆਂ ਸਨ। ਫਿਰ ਪੜ੍ਹਦੇ ਉਸ ਨੂੰ।
ਕੱਜਲ ਰੇਖ ਨਾ ਫਰੀਦਾ ਜਿਨ ਲੋਇਣ ਜਗ ਮੋਹਿਆ।
ਗੁਰੂ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਨੇ, ਬਾਬਾ ਫਰੀਦ ਸਾਹਿਬ ਜੀ ਇੱਥੇ ਹੁਣ ਸਾਧ ਸੰਗਤ ਜੀ ਅੰਤਰੀਵ ਅਰਥ ਕਰਕੇ ਹੁਣ ਦੱਸਦੇ ਆ ਕਿ ਪਰਮੇਸ਼ਰ ਦੇ ਜਿਨ੍ਹਾਂ ਨੇਤਰਾਂ ਨੇ, ਸਾਧ ਸੰਗਤ ਜੀ, ਇਹ ਪਰਮੇਸ਼ਰ ਦੇ ਨੇਤਰ ਹੀ ਹੈ, ਜਿਨ੍ਹਾਂ ਨੇਤਰਾਂ ਨੇ ਸਾਰੇ ਸੰਸਾਰ ਨੂੰ ਮੋਹਿਤ ਕੀਤਾ ਹੋਇਆ ਏ। ਸਤਿਗੁਰੂ ਜੀ ਕਹਿੰਦੇ ਭਾਈ,
ਸੇ ਲੋਇਣ ਮੈਂ ਡਿਠ।
ਉਸ ਨੇਤਰਾਂ ਦੇ ਕਰਕੇ ਮੈਂ ਡਿੱਠ ਹਰੀ ਨੂੰ ਵੇਖ ਲਿਆ। ਸਾਧ ਸੰਗਤ ਜੀ, ਤੇਰੇ ਨੇਤਰ ਤਾਂ ਦੁਨੀਆ ਨੂੰ ਹੀ ਵੇਖਦੇ ਐ, ਜਾਂ ਨੇਤਰਾਂ ਕਰਕੇ ਹੀ ਮਰੇ ਪਏ ਆ ਕਿ ਉਹਦੇ ਨੇਤਰ ਬੜੇ ਸੁੰਦਰ ਹੈ। ਮਹਾਰਾਜ ਕਹਿੰਦੇ ਮੈਂ ਇਸ ਨੇਤਰਾਂ ਦੇ ਨਾਲ, ਸਤਿਗੁਰੂ ਜੀ ਦਾ ਇੱਥੇ ਬਚਨ ਆ ਰਿਹਾ, ਸੇ ਲੋਇਨ ਮੈਂ ਡਿਠ, ਇਸ ਲੋਇਨ ਕਰਕੇ ਮੈਂ ਡਿਠ, ਉਸ ਨਿਰੰਕਾਰ ਹਰੀ ਨੂੰ ਵੇਖ ਲਿਆ।
ਕੱਜਲ ਰੇਖ ਨਾ ਸਹਿਜਿਆ।
ਮਹਾਰਾਜ ਕਹਿੰਦੇ ਜਦੋਂ ਇਹ ਜਿਹੜੀ ਨੇਤਰ ਸਨ ਨਾ, ਮਾਇਆ ਦਾ ਐਸਾ ਡਰ ਸੀ, ਸਤਿਗੁਰੂ ਜੀ ਕਹਿੰਦੇ ਭਾਈ ਉਦੋਂ ਇਹ ਅੱਖਾਂ ਸਨ, ਮਾਇਆ ਦਾ ਪ੍ਰਭਾਵ ਨਹੀਂ ਸੀ ਸਹਿਣ ਕਰ ਸਕਦੀਆਂ। ਪਰ ਕਹਿੰਦੇ ਹੁਣ ਜਦੋਂ ਮੈਨੂੰ ਪੂਰੀ ਖਬਰ ਹੋ ਗਈ, ਸੱਚੇ ਪਾਤਸ਼ਾਹ ਜੀ ਕਹਿੰਦੇ,
ਸੇ ਪੰਖੀ ਸੂਏ ਬਹਿਠ।
ਬਾਬਾ ਫਰੀਦ ਸਾਹਿਬ ਜੀ ਕਹਿੰਦੇ ਜਦੋਂ ਹੁਣ ਮੈਂ ਇਹ ਸਾਰੇ ਪਦਾਰਥਾਂ, ਮਾਇਆ ਦੇ ਪਦਾਰਥਾਂ ਦਾ ਰਚਨਹਾਰ ਉਸ ਨਿਰੰਕਾਰ ਅਕਾਲ ਪੁਰਖ ਨੂੰ ਜਦੋਂ ਵੇਖਿਆ, ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਇਹ ਅੱਖਾਂ ਦੇ ਵਿੱਚ ਉਹ ਹੁਣ ਸਮਾ ਰਹੇ ਆ, ਹੁਣ ਮੇਰੀਆਂ ਅੱਖਾਂ ਲੁਭਾਏਮਾਨ ਨਹੀਂ ਹੋ ਰਹੀਆਂ। ਸੇ ਪੰਖੀ ਸੋਏ ਬਹਿਠ। ਗੁਰੂ ਸਾਹਿਬ ਸੱਚੇ ਪਾਤਸ਼ਾਹ ਇਉਂ ਕਹਿੰਦੇ ਨੇ, ਤੇਰੀਆਂ ਅੱਖਾਂ ਦੇ ਵਿੱਚ ਤਾਂ ਇੱਕ ਦਿਨ ਪੰਛੀਆਂ ਨੇ ਬੱਚੇ ਦੇਣੇ ਐ। ਮਹਾਰਾਜ ਕਹਿੰਦੇ ਪਰ ਮੇਰੀਆਂ ਅੱਖਾਂ ਸਫਲੀਆਂ ਹੋ ਗਈਆਂ, ਮੈਂ ਤੇ ਹਰੀ ਨੂੰ ਵੇਖ ਲਿਆ। ਇਹ ਹੁਣ ਅੱਖਾਂ ਮਾਇਆ ਦਾ ਪ੍ਰਭਾਵ ਨਹੀਂ ਵੇਖੇਗੀਆਂ, ਉਹ ਗੁਰੂ ਸਾਹਿਬ ਦੱਸਦੇ ਹਨ।